ਸਰਕਾਰਆਪ ਕੇ ਦੁਆਰ ਸੰਬੰਧੀ 6 ਫਰਵਰੀ ਤੋਂ ਪਿੰਡ ਵਾਈਜ਼ ਲਗਾਏ ਜਾਣਗੇ ਕੈਂਪ, ਐਸਡੀਐਮ ਨਵਾਂਸ਼ਹਿਰ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ
ਸਰਕਾਰਆਪ ਕੇ ਦੁਆਰ ਸੰਬੰਧੀ 6 ਫਰਵਰੀ 2024 ਤੋਂ ਪਿੰਡ ਵਾਈਜ਼ ਕੈਂਪ ਲਗਾਏ ਜਾ ਰਹੇ ਹਨ। ਇਹ ਜਾਣਕਾਰੀ ਦਿੰਦੇ ਹੋਏ ਐਸਡੀਐਮ ਨਵਾਂਸ਼ਹਿਰ ਡਾਕਟਰ ਅੰਕਸ਼ਿਤਾ ਗੁਪਤਾ ਨੇ ਅਧਿਕਾਰੀਆਂ ਨਾਲ ਮੀਟਿੰਗ ਕਰਦਿਆਂ ਦਿੱਤੀ।
ਉਹਨਾਂ
ਕਿਹਾ ਹੈ ਕਿ ਇਹ ਕੈਂਪ ਦੀ ਸ਼ੁਰੂਆਤ 6 ਫਰਵਰੀ ਨੂੰ ਬਲਾਕ ਨਵਾਂਸ਼ਹਿਰ ਵਿੱਚ ਪੰਚਾਇਤ ਘਰ ਪੱਲੀ ਝਿੱਕੀ ਸਵੇਰੇ 10 ਵਜੇ, ਪੰਚਾਇਤ ਘਰ ਕੋਟਪੱਤੀ, ਪੰਚਾਇਤ ਘਰ ਪੱਲੀ ਉੱਚੀ ਅਤੇ ਪੰਚਾਇਤ ਘਰ ਜੱਬੋਵਾਲ ਅਤੇ ਬਲਾਕ ਔੜ ਵਿੱਚ ਪ੍ਰਾਇਮਰੀ ਸਕੂਲ ਬਹਾਦਰਪੁਰ ਗਰਚਾ ਵਿਖੇ ਕੈਂਪ ਲਗਾ ਕੇ ਕੀਤੀ ਜਾਵੇਗੀ।
ਇਨ੍ਹਾਂ ਕੈਂਪਾਂ ਦੇ ਪ੍ਰਬੰਧਾਂ ਸੰਬੰਧੀ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਉਨ੍ਹਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ 43 ਸੇਵਾਵਾਂ ਸੰਬੰਧੀ ਮੌਕੇ ਤੇ ਕੈਂਪ ਦੌਰਾਨ ਵੱਖ-ਵੱਖ ਵਿਭਾਗਾਂ ਵੱਲੋਂ ਫਾਰਮ ਭਰੇ ਜਾਣਗੇ। ਕਾਮਰੇਡ ਨਰੰਜਣ ਸਿੰਘ ਸੁੱਜੋਂ ਦੀ 6ਵੀਂ ਬਰਸੀ 11 ਫਰਵਰੀ ਨੂੰ ਮਨਾਈ ਜਾਵੇਗੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ। ਮਿਲੀ ਜਾਣਕਾਰੀ ਮੁਤਾਬਕ ਭਾਰਤੀ ਕਮਿਊਨਿਸਟ ਪਾਰਟੀ ਦੇ ਮਰਹੂਮ ਆਗੂ ਕਾਮਰੇਡ ਨਰੰਜਣ ਸਿੰਘ ਸੁੱਜੋਂ ਦੀ 6ਵੀਂ ਬਰਸੀ ਖੱਬੀਆਂ ਪਾਰਟੀਆਂ ਵੱਲੋਂ 11 ਫਰਵਰੀ ਨੂੰ ਪਿੰਡ ਸੁੱਜੋਂ ਵਿਖੇ ਮਨਾਈ ਜਾਵੇਗੀ। ਇਸ ਸੰਬੰਧੀ ਖੱਬੀਆਂ ਪਾਰਟੀਆਂ ਦੀ ਮੀਟਿੰਗ ਸਥਾਨਕ ਸ਼ਹੀਦ ਮਲਕੀਤ ਚੰਦ ਮੇਹਲੀ ਭਵਨ ਵਿਖੇ ਹੋਈ, ਜਿਸ ਵਿੱਚ ਮੁਕੰਦ ਲਾਲ, ਨਰਿੰਦਰ ਸਿੰਘ ਸੁੱਜੋਂ, ਕੁਲਦੀਪ ਸਿੰਘ ਸੁੱਜੋਂ, ਕੁਲਵਿੰਦਰ ਸਿੰਘ ਵੜੈਚ, ਹਰਪਾਲ ਸਿੰਘ ਜਗਤਪੁਰ, ਸਤਨਾਮ ਸਿੰਘ ਗੁਲਾਟੀ, ਬਲਵੀਰ ਜਾਡਲਾ, ਮਹਾਂ ਸਿੰਘ ਰੋੜੀ, ਜਸਵਿੰਦਰ ਸਿੰਘ ਭੰਗਲ ਆਗੂ ਸ਼ਾਮਲ ਹੋਏ। ਜਾਣਕਾਰੀ ਦਿੰਦਿਆਂ ਮੁਕੰਦ ਲਾਲ ਨੇ ਦੱਸਿਆ ਕਿ ਬਰਸੀ
ਖੱਬੀਆਂ ਪਾਰਟੀਆਂ ਵੱਲੋਂ 11 ਫਰਵਰੀ ਨੂੰ ਪਿੰਡ ਸੁੱਜੋਂ ਵਿਖੇ ਕਾਮਰੇਡ ਨਰੰਜਣ ਸਿੰਘ ਸੁੱਜੋਂ ਦੀ 6ਵੀਂ ਬਰਸੀ ਮਨਾਈ ਜਾਵੇਗੀ।